ਫਿਰ ਲੁਧਿਆਣੇ ਦੀ ਕਰੀਏ, ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਜਦੋਂ ਦੀ ਅਨਾਉਂਸਮੈਂਟ ਹੋਈ, ਅੱਜ ਪਹਿਲਾ ਦਿਨ ਸੀ ਜਦੋਂ ਉਹਨਾਂ ਨੇ ਖੁੱਲ੍ਹੇ ਦਿਲ ਨਾਲ ਐਲਾਨ ਕੀਤਾ, ਆਪਣੇ ਪੇਜ ਤੇ ਪਾਇਆ ਕਿ ਮੈਂ ਇਹਨਾਂ ਇਹਨਾਂ ਥਾਵਾਂ ਤੇ ਜਾਣਾ ਪ੍ਰਚਾਰ ਕਰਨ। ਉਹ ਲੁਧਿਆਣਾ ਵਾਸੀਆਂ ਨੂੰ ਲੁਧਿਆਣਾ ਸੰਬੋਧਨ ਕਰਦੇ ਹੋਇਆਂ ਕਹਿ ਗਏ, ਕਹਿੰਦੇ ਪਹਿਲਾਂ ਵਾਲਿਆਂ ਦਾ ਪਤਾ ਨਹੀਂ, ਹੁਣ ਆ ਗਿਆ ਤੁਹਾਡਾ ਰਾਜਾ ਆਪਣਾ, ਤੁਹਾਡੇ ਦਿਲ ਦੀਆਂ ਗੱਲਾਂ ਕਰੇਗਾ, ਤੁਹਾਡੇ ਮਸਲੇ ਚੁੱਕੇਗਾ।
ਇਹ ਤੇ ਹੈ ਹੀ ਹੈ ਜੀ, ਕਿਉਂਕਿ ਗੱਲਾਂ ਦਾ ਰਾਜਾ ਵੀ ਹੈਗਾ ਤੇ ਦਿਲ ਦਾ ਰਾਜਾ ਤੇ ਲੁਧਿਆਣੇ ਵਾਲਿਆਂ ਦਾ ਰਾਜਾ ਬਣਨ ਦੀ ਕੋਸ਼ਿਸ਼ 'ਚ ਤੇ ਉਹਨਾਂ ਨੇ ਸ਼ੁਰੂਆਤ ਕਰ ਦਿੱਤੀ ਹੈਗੀ। ਦੇਖੋ, ਅੱਜ ਲੁਧਿਆਣੇ ਵਾਲਿਆਂ ਨੇ ਉਹਨਾਂ ਦਾ ਸਵਾਗਤ ਬਹੁਤ ਵਧੀਆ ਕੀਤਾ। ਜਿਹੜੇ ਅੱਜ ਪਹਿਲਾਂ ਲੋਕੀ ਨਾ ਫੁੱਲਾਂ ਦੇ ਹਾਰ ਹੀ ਪਾਉਂਦੇ ਹੈਗੇ ਨੇ, ਅੱਜ ਲੁਧਿਆਣੇ ਵਾਲੇ ਵਾਸੀਆਂ ਨੇ ਨੋਟਾਂ ਦੇ ਹਾਰ ਪਾਏ ਨੇ। ਇਹੋ ਜਿਹੇ ਹਾਰ ਆਪਾਂ ਵਿਆਹ ਸ਼ਾਦੀਆਂ ਦੇ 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 ਮੁੰਡੇ ਦੇ ਪੈਂਦੇ ਤੇ ਮੁੰਡੇ ਦੇ ਨਾਲ ਛੜਬਾਲੇ ਦੇ ਪੈਂਦੇ ਹੈਗੇ ਨੇ। ਅੱਜ ਤੇ ਜਿੱਥੇ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਪਏ, ਨਾਲ ਉਹਨਾਂ ਦੀ ਜੀਵਨ ਸਾਥਣ ਅੰਮ੍ਰਿਤਾ ਵੜਿੰਗ ਨੂੰ ਵੀ ਨੋਟਾਂ ਵਾਲੇ ਹਾਰ ਪਾ ਕੇ ਲੁਧਿਆਣੇ ਵਾਲਿਆਂ ਨੇ ਉਹਨਾਂ ਦਾ ਸਵਾਗਤ ਕੀਤਾ ਹੈਗਾ, ਕਿਉਂਕਿ ਲੁਧਿਆਣੇ ਕਾਂਗਰਸ ਦਾ ਮਜ਼ਬੂਤ ਰਹੀ ਆ, ਕਾਂਗਰਸ ਦਾ ਇੱਕ ਧੜਾ ਰਿਹਾ, ਕਾਂਗਰਸ ਉੱਥੋਂ ਜਿੱਤਦੀ ਰਹੀ ਆ, ਮੈਂਬਰ ਪਾਰਲੀਮੈਂਟ ਜਿੱਤਦੀ ਆ। ਉੱਥੇ ravneet bittu ਦੋ ਵਾਰਾਂ ਜਿੱਤ ਕੇ, ਇਹ ਵਾਲੇ ਮਨੀਸ਼ ਤਿਵਾੜੀ ਜਿੱਤੇ ਸੀ, ਉਸ ਤੋਂ ਪਹਿਲਾਂ ਵੀ ਜਿੱਤਦੇ ਰਹੇ ਨੇ। ਇਸ ਕਰਕੇ ਉਹਦੇ ਵਾਸਤੇ ਬਿਪਤਾ ਬਣ ਗਈ ਹੈਗੀ ਆ। ਔਰ ਦੋਨੇ ਯਾਰ ਵੀ ਰਹੇ ਨੇ, ਸਿਆਸੀ ਸ਼ਰੀਕਾ ਵੀ ਰਿਹਾ, ਪਰ ਕਾਂਗਰਸ ਦਾ ਉੱਥੇ ਕੱਟੜ ਵੋਟ ਬੈਂਕ ਆ, ਬੜੀ ਵੱਡੀ ਵੋਟ ਬੈਂਕ ਆ ਗਿਆ ਉੱਥੇ। ਹਾਲਾਂਕਿ ਚਰਚਾ ਹੀ ਭਾਰਤ ਭੂਸ਼ਣ ਆਸ਼ੂ ਵੀ ਲੜਨਗੇ, ਹੁਣ ਉਹ ਨਾਲ ਕਿੰਨਾ ਕੀ ਚੱਲਦੇ ਨੇ। ਇਹ ਭਾਰਤ ਭੂਸ਼ਣ ਆਸ਼ੂ ਦਾ ਵੀ ਇੱਕ ਬਹੁਤ ਵੱਡਾ ਧੜਾ, ਭਾਰਤ ਭੂਸ਼ਣ ਦਾ ਆਸ਼ੂ ਆ, ਸੁਰਿੰਦਰ ਡਾਵਰ ਉੱਥੇ ਆ, ਸੰਜੀਵ ਤਲਵਾੜ ਉੱਥੇ ਆ, ਪਾਂਡੇ ਦਾ ਆਪਣਾ ਧੜਾ, ਉਹ ਸਾਰੇ ਆ। ਉਹ ਹੁਣ ਆ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਦੇਖੋ ਇੱਕ ਪਾਵਰਫੁਲ ਨੇਤਾ ਹੈ, ਇੱਕ ਪਾਰਟੀ ਦਾ ਪ੍ਰਧਾਨ, ਨੈਸ਼ਨਲ ਪਾਰਟੀ ਦਾ ਪ੍ਰਧਾਨ ਆ, 46 ਸਾਲ ਦੀ ਉਮਰ 'ਚੋਂ ਪਾਰਟੀ ਦਾ ਪ੍ਰਧਾਨ ਬਣ ਗਿਆ, ਇੱਕ ਨੌਜਵਾਨ ਨੇਤਾ ਹੈਗਾ, ਤਿੰਨ ਵਾਰਾਂ ਦਾ ਮੈਂਬਰ ਆ, MLA ਆ, ਆਲ ਇੰਡੀਆ ਯੂਥ ਕਾਂਗਰਸ ਦਾ ਪ੍ਰੈਜ਼ੀਡੈਂਟ ਰਹਿ ਚੁੱਕਾ, ਇੱਕ ਨਾਮ ਤੇ ਹੈ ਰਾਜਾ ਅਮਰਿੰਦਰ ਸਿੰਘ ਵੜਿੰਗ ਦਾ। ਹੁਣ ਤਾਂ ਦੇਖਣਾ ਕਿ ਇੱਕ ਜਿੱਤਦੇ ਨੇ, ਇੱਕ ਚੈਲੰਜ ਔਰ ਕਾਂਗਰਸ ਪਾਰਟੀ ਨਾਲ ਲੈ ਕੇ ਚੱਲਦੇ ਨੇ। ਔਰ ਜਿੱਥੋਂ ਤੱਕ ਉਹ ਕਿਹਾ ਨਾ ਕਿ ਲੁਧਿਆਣੇ ਦੀ ਇੱਕ ਖਾਸੀਅਤ ਹੈ ਕਿ ਲੁਧਿਆਣਾ ਸਾਡੀ ਪੰਜਾਬ ਦੀ ਆਰਥਿਕ ਰਾਜਧਾਨੀ ਆ। ਜੇ ਪੰਜਾਬ ਨੂੰ 100 ਰੁਪਈਆ ਕਮਾਈ ਹੁੰਦੀ, ਉਹਦੇ ਚੋਂ 80 ਇਕੱਲੇ ਲੁਧਿਆਣੇ ਦੇ ਹੁੰਦੇ ਨੇ। ਔਰ ਲੁਧਿਆਣੇ ਦੀ ਜਿਹੜੀ ਇੰਡਸਟਰੀ ਆ, ਉਹ ਇੰਡੀਆ ਦੇ ਵਿੱਚ ਉੱਦਾਂ ਦੀ ਇੰਡਸਟਰੀ ਨਹੀਂ ਹੈ, ਪਰ ਮਾੜੀ ਕਿਸਮ ਬਦਕਿਸਮਤੀ ਆ, ਮੌਕੇ ਦੀਆਂ ਸਰਕਾਰਾਂ ਨੇ ਲੁਧਿਆਣੇ ਦੀ ਇੰਡਸਟਰੀ ਨੂੰ ਸੰਭਾਲਿਆ ਨਹੀਂ ਆ। ਅਸੀਂ ਟਾਟਾ, ਬਿਰਲੇ, ਅਡਾਨੀ, ਅੰਬਾਨੀ ਉਹਨਾਂ ਨੂੰ ਉਡੀਕਦੇ ਰਹੇ ਨੇ। ਇਹ ਸਾਡੇ ਜਿਹੜੇ ਲੁਧਿਆਣੇ ਦੇ ਅਡਾਨੀ, ਅੰਬਾਨੀ, ਟਾਟਾ, ਹਿੰਦੁਜ ਗਰੁੱਪ, ਅਸੀਂ ਇਹਨਾਂ ਨੂੰ ਨਜ਼ਰਅੰਦਾਜ਼ ਕੀਤਾ ਹੈਗਾ। ਅਸੀਂ ਇਹਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ, ਅਸੀਂ ਇਹਨਾਂ ਨੂੰ ਟੈਲੀਫੋਨ ਕਰਕੇ ਪੈਸੇ ਇਕੱਠੇ ਕਰਦੇ ਰਹੇ ਹੈਗੇ ਨੇ। ਕਹੀਂ ਤੇ ਕਦੀ ਕਹਿ ਬ੍ਰੈਡ ਦੇ ਵਿੱਚ 50 ਪੈਸੇ ਸਾਡੇ ਪਾ ਲਓ, ਟਰੈਕਟਰ ਦੇ ਵਿੱਚ ਇੰਨੇ ਪੈਸੇ ਸਾਡੇ ਪਾ ਲਓ, ਮਸ਼ੀਨਾਂ 'ਚ ਇੰਨੇ ਪਾ ਲਓ, ਸਾਈਕਲਾਂ 'ਚ ਇੰਨਾ ਪੈਸੇ, ਅਸੀਂ ਤੇ ਇਹਨਾਂ ਨੂੰ ਲੁੱਟਣ ਵਾਸਤੇ ਰੱਖਿਆ। ਜੇ ਇਹ ਸਾਡੇ ਲੁਧਿਆਣੇ ਦੇ ਜਿਹੜੇ ਸਾਡੇ ਆਪਣੇ ਨੇ ਅਡਾਨੀ, ਅੰਬਾਨੀ, ਅਦਾਨੀ, ਇਹਨਾਂ ਨੂੰ ਸੰਭਾਲਦੇ ਨਾ, ਤੇ ਫਿਰ ਸਾਨੂੰ ਦੂਜਿਆਂ ਵੱਲ ਮੂੰਹ ਝਾਕਣ ਦੀ ਲੋੜ ਨਹੀਂ ਸੀ। ਪਾਰਲੀਮੈਂਟ ਦੇ ਵਿੱਚ ਲੁਧਿਆਣੇ ਦੀ ਕਿੰਨੀ ਕੀ ਗੱਲ ਹੋਈ? ਪਾਰਲੀਮੈਂਟ ਦੇ ਵਿੱਚ ਅਸੀਂ ਲੁਧਿਆਣੇ ਵਾਸਤੇ ਕਿਹੜੀ ਜਹਾਜ਼ ਨਹੀਂ ਸ਼ੁਰੂ ਕਰ ਸਕੇ। ਲੁਧਿਆਣੇ ਦਾ ਵਪਾਰੀ ਆ, ਉਹਦੇ ਕੋਲ ਟਾਈਮ ਨਹੀਂ ਹੈਗਾ। ਉਹ ਬੰਦਾ ਕਹਿੰਦਾ ਮੈਂ ਇੱਥੋਂ ਲੁਧਿਆਣਿਓਂ ਫੜਾਂ ਜਹਾਜ਼, ਦਿੱਲੀ ਆਵੇ, ਦਿੱਲੀਓਂ ਮੈਂ ਵਾਪਸ ਆ ਜਾ। ਉਹ ਹੁਣ ਗੱਲ ਉਸੇ ਗੱਲ ਨੂੰ ਕਿਹਾ ਕਿ ਅੱਜ ਕੱਲ੍ਹ ਜਿਹੜੀ ਲੁਧਿਆਣਾ ਜਾਂ ਲੁਧਿਆਣੇ ਦੀ ਪੋਲਿਟਿਕਸ, ਉਹ ਰਾਜਾ ਅਮਰਿੰਦਰ ਸਿੰਘ ਕਹਿੰਦਾ IPL ਦੀ ਤਰ੍ਹਾਂ ਹੁਣ ਉਹ ਕਿਵੇਂ ਲੁਧਿਆਣੇ ਨੂੰ ਵੇਖਦੇ? ਉਹ ਕਹਿ ਰਹੇ ਕਿ ਪਹਿਲਾਂ ਰਵਨੀਤ ਸਿੰਘ ਬਿੱਟੂ ਫੋਨ ਨਹੀਂ ਸੀ ਚੱਕਦੇ, ਮੈਂ ਤੁਹਾਡਾ ਪੁੱਤ ਬਣ ਕੇ ਕਰੂੰਗਾ, ਮੈਂ ਤੁਹਾਡਾ ਰਾਜਾ ਬਣੂੰਗਾ। ਲੋਕਾਂ ਦੇ ਦਿਲ ਜਿੱਤਣੇ ਬੜੇ ਸੌਖੇ ਨੇ, ਪਰ ਨਿਭਾਉਣੇ ਬੜੇ ਔਖੇ ਨੇ। ਤੁਸੀਂ ਤਾਂ ਪੁੱਤ ਜਿਹਦਾ ਮਰਜ਼ੀ ਬਣ ਜਾਓ, ਪੈਰੀ ਹੱਥ ਹੀ ਲਾਉਣੇ ਨੇ, ਜੱਫੀਆਂ ਹੀ ਪਾਉਣੀਆਂ ਨੇ। ਐਡੀ ਕਿਹੜੀ ਲੋਕੀ ਦਿਲਾਂ ਨੂੰ ਲਾ ਲੈਂਦੇ ਨੇ, ਗਲ ਨਾਲ ਲਾ ਲੈਂਦੇ ਨੇ, ਜੱਫੀਆਂ ਪਾ ਲੈਂਦੇ ਨੇ, ਪਰ ਪੁੱਤ ਬਣ ਕੇ ਫਿਰ ਨਿਭਾਉਣਾ ਪੈਂਦਾ, ਫਿਰ ਪੁੱਤ ਕਪੁੱਤ ਨਹੀਂ ਬਣਦੇ ਹੈਗੇ। ਤੇ ਕੀ ਰਵਨੀਤ ਸਿੰਘ ਬਿੱਟੂ ਕਪੁੱਤ ਬਣ ਗਿਆ ਸੀ? ਉਹ ਲੁਧਿਆਣੇ ਦੇ ਲੋਕਾਂ ਨੇ ਦੇਖਣਾ ਕਿ ਸਿਆਣੇ ਲੋਕ ਨੇ, ਕਿਉਂਕਿ ਇੱਕ ਤੇ ਬਿਜ਼ਨਸਮੈਨ ਨੇ, ਬਹੁਤ ਜ਼ਿਆਦਾ ਵਪਾਰੀ ਨੇ, ਉਦਯੋਗਪਤੀ ਨੇ, ਉਹ ਪੜ੍ਹੇ ਲਿਖੇ ਨੇ, ਉੱਥੇ ਕਾਮੇ ਬਹੁਤ ਨੇ, ਸਾਡਾ ਪ੍ਰਵਾਸੀ ਮਜ਼ਦੂਰ ਭਾਈਚਾਰਾ ਬਹੁਤ ਵੱਡਾ ਬੈਠਾ, ਤੇ ਉਹਨਾਂ ਨੂੰ ਵੀ ਦੇਖੂਗਾ ਨਾ ਵੀ ਅਸੀਂ ਵੋਟ ਕਿਹਨੂੰ ਪਾਉਣੀ, ਸੇਫ ਲੁਧਿਆਣਾ ਸਿਕਿਉਰਿਟੀ ਵੀ ਮੰਗਦਾ। ਤੇ ਉਸ ਚੱਕਰ ਦੇ ਵਿੱਚ ਉਹਨਾਂ ਦੇਖਣਾ ਕਿ ਇਹਨਾਂ ਚੋਂ ਸਾਰਿਆਂ ਚੋਂ ਬੈਸਟ ਕੌਣ ਹੈ, ਕੀ ਰਾਜਾ ਅਮਰਿੰਦਰ ਸਿੰਘ ਵੜਿੰਗ ਬੈਸਟ ਹੈ, ਕੀ ਰਵਨੀਤ ਸਿੰਘ ਬਿੱਟੂ ਬੈਸਟ ਹੈ, ਜਾਂ ਅਸ਼ੋਕ ਪਰਾਸ਼ਰ ਪੱਪੀ, ਜਾਂ ਬਾਕੀ ਪਾਰਟੀਆਂ ਦੇ ਲੀਡਰ। ਲੁਧਿਆਣੇ ਤੇ ਇਹ ਦੇਖਣਾ, ਲੁਧਿਆਣੇ ਦੇ ਬਿਜ਼ਨਸਮੈਨ ਡਿਸਾਈਡ ਕਰਦੇ ਨੇ ਕਿ ਅਸੀਂ ਐਮਪੀ ਕਿਹਨੂੰ ਬਣਾਉਣਾ ਗਾ, ਕਿਉਂਕਿ ਉਹ ਚਲਾਉਣਾ ਉਹਨਾਂ ਨੇ ਆ, ਚਾਹੇ ਉਹ ਤੋਂ ਕੋਈ ਵੀ ਐਮਪੀ ਬਣੇ, ਚਲਾਉਣਾ ਲੁਧਿਆਣੇ ਦੇ ਉਦਯੋਗਪਤੀਆਂ ਨੇ ਉਹ ਆ, ਕਿਉਂਕਿ ਉਹ ਸੂਟ ਕੇਸ ਵੀ ਦਿੰਦੇ ਨੇ, ਫਿਰ ਉਹ ਸੂਟ ਕੇਸ ਦਾ ਮੁੱਲ ਵੀ ਲੈਂਦੇ ਨੇ। ਤੇ ਇਸ ਕਰਕੇ ਰਵਨੀਤ ਸਿੰਘ ਬਿੱਟੂ ਦੀ ਲੋਕਾਂ ਨੇ ਉੱਥੇ ਦੋ ਵਾਰਾਂ ਪਰਫਾਰਮੈਂਸ ਦੇਖ ਲਈ ਆ, 19 ਚ ਵੀ ਦੇਖ ਲਈ, 14 ਚ ਵੀ ਦੇਖ ਲਈ। ਉਹਦਾ ਬਹੁਤ ਵੱਡਾ ਰਵਨੀਤ ਸਿੰਘ ਬਿੱਟੂ ਦਾ ਟੈਸਟ ਆ। ਤੇ ਜਿਹੜੇ ਕਾਂਗਰਸੀ ਆ, ਕੀ ਉੱਥੇ ਜਿਹੜੀ ਲੁਧਿਆਣੇ ਰਾਜਾ ਅਮਰਿੰਦਰ ਸਿੰਘ ਵੜਿੰਗ ਉਹ ਗੱਲ ਬਣਾਉਣ ਦੇ ਵਿੱਚ ਘਰ ਘਰ ਜਿਹੜੀ ਗੱਲ ਉਹ ਜੰਮ ਜੇ ਕਿ ਇੱਕ ਪਾਸੇ ਵਫਾਦਾਰੀ ਦੂਜੇ ਪਾਸੇ ਗੱਦਾਰੀ, ਉਹ ਕਿੰਨੀ ਮੈਟਰ ਕਰਦੀ। ਜੇ ਉਹ ਲੋਕਾਂ ਦੇ ਮਨਾਂ ਦੇ ਵਿੱਚ ਉਹ ਗੱਲ ਵੜ ਗਈ ਤੇ ਫਿਰ ਰਵਨੀਤ ਸਿੰਘ ਬਿੱਟੂ ਦੀ ਸਥਿਤੀ ਬਹੁਤ ਮਾੜੀ ਹੋ ਜਾਏਗੀ। ਲੇਕਿਨ ਕੀ ਜਿਹੜਾ ਕਾਂਗਰਸ ਦਾ ਉੱਥੇ ਧੜੇ ਨੇ, ਕਿਤੇ ਵੰਡਿਆ ਤੇ ਨਹੀਂ ਜਾ ਰਿਹਾ ਕਿ ਅੱਧਾ ਰਵਨੀਤ ਸਿੰਘ ਬਿੱਟੂ ਵੱਲ ਚੱਲ ਗਿਆ, ਅੱਧਾ ਰਾਜਾ ਵੜਿੰਗ ਵੱਲ ਚੱਲ ਗਿਆ, ਤੇ ਜਿਹੜਾ ਬੀਜੇਪੀ ਦਾ ਕਾਡਰ ਆ ਜਿਹੜਾ, ਕੀ ਉਹ ਰਵਨੀਤ ਸਿੰਘ ਬਿੱਟੂ ਨੂੰ ਪਏਗਾ? ਕਿਉਂਕਿ ਉੱਥੇ ਉਹ ਵੀ ਤਾਂ ਹੋ ਗਿਆ ਨਾ ਕਿ ਯਾਰ ਅਸੀਂ ਤਿਆਰੀ ਕਰਦੇ ਰਹਿ ਗਏ, ਅਸੀਂ ਕੁੱਟ ਖਾਂਦੇ ਰਹੇ, ਅਸੀਂ ਪਿਛਲੇ ਸਾਲਾਂ ਤੋਂ ਲੜਦੇ ਰਹੇ, ਤੇ ਬੰਦਾ ਪੈਰਾਸ਼ੂਟ ਆ ਗਿਆ। ਪੰਜਾਬ 'ਚ ਤੇ ਕੀ ਇਹਨਾਂ ਦੇ ਤਿਤਲੀਆਂ, ਪਹਿਲਾਂ ਦਲ ਬਦਲੂ ਕਹਿੰਦੇ, ਤਿਤਲੀਆਂ ਕਹਿੰਦੇ, ਜਿਵੇਂ ਆਪਣੇ ਦਲ ਬਦਲੂ ਕਹਿੰਦੇ, ਹੁਣ ਤਿਤਲੀਆਂ ਕਹਿਣਾ ਸੀ ਉਹਨਾਂ। ਪਾਕਿਸਤਾਨ ਦੇ ਵਿੱਚ ਕਹਿੰਦੇ ਨੇ ਰੇਲੂ ਕੱਟਾ, ਜਿਹੜੇ ਦਲ ਬਦਲਦੇ ਉਹਨੂੰ ਰੇਲੂ ਕੱਟਾ ਕਹਿੰਦੇ। ਰੇਲੂ ਕੱਟਾ ਇੱਕ ਭੈੜਾ ਜਿਹਾ ਸ਼ਬਦ ਹੈਗਾ। ਤੇ ਇਸ ਕਰਕੇ ਇਹ ਸਾਡੇ ਜਿਹੜੇ ਤਿਤਲੀਆਂ, ਦਲ ਬਦਲੂ, ਜਿਹੜੇ ਰੇਲੂ ਕੱਟਾ, ਇਹਨਾਂ ਨੂੰ ਲੋਕੀ ਸਬਕ ਸਿਖਾਉਣ, ਇਹ ਵੀ ਇੱਕ ਬਹੁਤ ਵੱਡਾ ਸਵਾਲ ਬਣਦਾ ਜਾ ਰਿਹਾ ਕਿ ਲੋਕੀ ਕਹਿੰਦੇ ਯਾਰ ਇਹ ਸਾਨੂੰ ਵਿੱਚ ਵੇਚ ਜਾਂਦੇ ਨੇ, ਅਸੀਂ ਇਹਨਾਂ ਨੂੰ ਐਮਐਲਏ ਬਣਾਉਂਦੇ ਤੇ ਸਾਡਾ ਹੀ ਸੌਦਾ ਕਰ ਜਾਂਦੇ, ਅਸੀਂ ਇਹਨਾਂ ਨੂੰ ਐਮਪੀ ਬਣਾਉਂਦੇ, ਇਹ ਸਾਨੂੰ ਵੇਚ ਦਿੰਦੇ ਹੈਗੇ ਨੇ। ਇਦਾਂ ਤਾਂ ਕਹਿੰਦੇ ਬੰਬੇ ਦੇ ਲੋਕ ਕਰਦੇ ਹੁੰਦੇ ਨੇ ਵੀ ਖੜੇ ਖਲੋਤੇ ਨੂੰ ਵੇਚ ਦਿੰਦੇ ਬੰਬੇ ਦੇ ਲੋਕ, ਤੇ ਪੰਜਾਬ ਦੇ ਪੋਲੀਟੀਸ਼ੀਅਨ ਵੀ ਖੜੇ ਖਲੋਤੇ ਹੀ ਜਨਤਾ ਨੂੰ ਵੇਚ ਗਏ ਨੇ। ਐਮਪੀ ਬਣਾਇਆ ਕਾਂਗਰਸ ਨੇ, ਐਮਐਲਏ ਬਣਾਇਆ ਉਹਨੂੰ ਰਿੰਕੂ ਨੂੰ ਕਾਂਗਰਸ ਨੇ, ਫਿਰ ਉਹ ਐਮਪੀ ਆਪ ਨੇ, ਉਹ ਖੜੇ ਖਲੋਤੇ ਹੀ ਆਪ ਵਾਲਿਆਂ ਨੂੰ ਵੇਚ ਗਿਆ। ਜਿਹੜੇ ਸ਼ੀਤਲ ਅੰਗੁਰਾਲ ਸਾਹਿਬ ਆਪ ਨੇ ਐਮਐਲਏ ਬਣਾਇਆ, ਉਹ ਖੜੇ ਖਲੋਤੇ ਆਪ ਨੂੰ ਵੇਚ ਗਿਆ। ਡਾਕਟਰ ਰਾਜਕੁਮਾਰ ਚੱਬੇਵਾਲ ਕਾਂਗਰਸ ਨੇ ਐਮਐਲਏ ਦੋ ਵਾਰ ਬਣਾਇਆ, ਉਹ ਕਾਂਗਰਸ ਨੂੰ ਵੇਚ ਕੇ ਆਪ 'ਚ ਚਲ ਗਏ ਹੈਗੇ ਨੇ। ਇਹ ਜਿਹੜੇ ਹੁਣ ਦਲ ਬਦਲੂ ਤਿਤਲੀਆਂ ਜਾਂ ਰੇਲੂ ਕੱਟੇ ਕੀ ਹੋਰ ਵੀ ਬਹੁਤ ਪੰਜਾਬ 'ਚ ਤੇ ਇਹ ਕਿ ਰੇਲੂ ਕੱਟੇ ਕਿੰਨੇ ਹੈਗੇ ਨੇ, ਉਹ ਜਿਹੜੇ ਸਵਾਲ ਉਹ ਲੋਕੀ ਸਬਕ ਸਿਖਾਉਣਗੇ। ਇਹ ਵੀ ਇੱਕ ਬਹੁਤ ਵੱਡਾ ਲੋਕਾਂ ਦੇ ਵਿੱਚ ਆ ਕਿ ਇਹ ਗੁੱਸਾ ਕੱਢਣਗੇ, ਪਤਾ ਨਹੀਂ ਉਸ ਗੁੱਸੇ ਦੇ ਵਿੱਚ ਕਿੰਨੇ ਝੜ ਜਾਂਦੇ ਨੇ ਤੇ ਕਿੰਨੇ ਤਾਰੂ ਬਣ ਕੇ ਪਾਰਲੀਮੈਂਟ ਵਿੱਚ ਪਹੁੰਚਦੇ ਵੀ ਸਥਿਤੀ ਤੇ ਸਪਸ਼ਟ ਹੋ ਜਾਣੀ। ਲੇਕਿਨ ਇੱਕ ਹੈ ਲੋਕਾਂ ਦੇ ਵਿੱਚ ਗੱਲ ਸ਼ੁਰੂ ਹੋ ਚੁੱਕੀ ਹੈ, ਇਹ ਬਣ ਕੇ ਰਿਹਾ। ਇਖਲਾਕ ਇਹਨਾਂ ਦੇ ਖਤਮ ਹੋ ਗਏ, ਬੇਈਮਾਨੀ ਸਿਆਸੀ ਇਹਨਾਂ ਦੇ ਵਿੱਚ ਵੱਧ ਗਈ, ਜ਼ਮੀਰਾਂ ਇਹਨਾਂ ਦੀਆਂ ਮਰ ਗਈਆਂ। ਮੈਨੂੰ ਤਾਂ ਲੱਗਦਾ ਕਿ ਵੋਟਾਂ ਵਾਲੇ ਦਿਨ ਵੀ ਲੋਕੀ ਸ਼ਾਮਲ ਹੋ ਜਾਣਗੇ। ਤੇ ਇਸ ਕਰਕੇ aam aadmi party ਨੂੰ ਵੀ bhagwant mann ਸਾਹਿਬ ਨੂੰ ਇੱਕ ਅਨਾਉਂਸਮੈਂਟ ਕਰ ਦੇਣੀ ਚਾਹੀਦੀ ਆ ਕਿ ਜਿੰਨੇ ਜਿੰਨੇ ਆਉਣਾ ਤੇ ਆ ਜਾਓ, ਜਿੰਨੇ ਜਿੰਨੇ ਜਾਣਾ ਤੇ ਚੱਲ ਜਾਓ। ਅਕਾਲੀ ਦਲ ਵੀ ਕਵੇ, ਕਾਂਗਰਸ ਵੀ ਕਵੇ, ਬੋਲੀਆਂ ਲਾ ਦੇਣ ਵੀ ਐਮਐਲਏ ਦਾ ਇੰਨਾ ਰੇਟ ਆ ਜੀ, ਹਾਰੇ ਹੋਏ ਐਮਐਲਏ ਦਾ ਇੰਨਾ ਰੇਟ ਆ, ਜ਼ਿਲ੍ਹਾ ਪ੍ਰਧਾਨ ਦਾ ਇੰਨਾ ਰੇਟ ਆ, ਬਲਾਕ ਪ੍ਰਧਾਨ ਦਾ ਇੰਨਾ ਰੇਟ ਆ, ਜੇ ਦੋ ਵਾਰ ਐਮਐਲਏ ਬਣੇ ਤਾਂ ਇੰਨਾ ਰੇਟ ਆ। ਹੈ ਤੇ ਸੌਦੇਬਾਜ਼ੀਆਂ। ਕੋਈ ਬੱਚੇ ਕਈਆਂ ਨੇ ਕੰਨਾਂ ਥਾਣੀ ਦੁੱਧ ਤੇ ਚੁੰਘਿਆ ਨਹੀਂ ਹੈਗਾ, ਸਾਰਿਆਂ ਨੂੰ ਪਤਾ ਕਿਉਂ ਜਾਂਦੇ ਹੈਗੇ ਨੇ, ਦੁਨੀਆ ਨੂੰ ਪਤਾ ਹੈਗਾ। ਬੀਜੇਪੀ ਵੀ ਵਾਸ਼ਿੰਗ ਮਸ਼ੀਨ ਲੈ ਕੇ ਬੈਠੀ ਹੈ, ਝਾੜੂ ਵਾਲੇ ਵੀ ਸਾਰੇ ਵਾਸ਼ਿੰਗ ਮਸ਼ੀਨ ਲੈ ਕੇ ਬੈਠੇ ਨੇ। ਤੇ ਜਦੋਂ ਇਹ ਵਾਲੀ ਗੱਲ ਆ ਤੇ ਫਿਰ ਡੈਮੋਕ੍ਰੇਸੀ ਖਤਰੇ 'ਚ। ਕਾਹਦੀ ਡੈਮੋਕ੍ਰੇਸੀ ਹੈ? ਸੌਦੇਬਾਜ਼ੀ ਵਾਲੀਆਂ। ਤੇ ਘੱਟੋ ਘੱਟ ਜਿਹੜਾ ਐਂਟੀ ਡਿਫੈਕਸ਼ਨ ਲਾਅ ਬਣਿਆ ਸੀ, ਬੜਾ ਵਧੀਆ ਬਣਿਆ, ਉਹਨੂੰ ਲੋਕ ਪਾਰਲੀਮੈਂਟ ਦੇ ਵਿੱਚ ਚੀਰ ਫਾੜ ਕਰ ਦਿੱਤਾ ਹੈਗਾ। ਦੋ ਜਾਣਿਆਂ ਨੇ ਅਸਤੀਫਾ ਦਿੱਤਾ ਹੈਗਾ, ਵਿਧਾਨ ਸਭਾ ਉਹ ਅਸਤੀਫਾ ਪ੍ਰਵਾਨ ਨਹੀਂ ਕਰ ਰਹੀ ਹੈਗੀ ਨਾ। ਤੇ ਇਸ ਕਰਕੇ ਆਹ ਹੁਣ ਰਵਨੀਤ ਬਿੱਟੂ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਦਾ ਤੇ ਜ਼ਬਰਦਸਤ ਲੁਧਿਆਣੇ 'ਚ ਪੇਚਾ ਪੈ ਗਿਆ।